ਜੀ, ਇੱਕ ਪਾਸੇ ਤਾਂ ਇੰਡੀਆ ਵਾਲੇ ਮਾਲਦੀਵਜ਼ ਦੀ ਜਿਹੜੀ ਸਰਕਾਰ ਆ ਉਹਨੂੰ ਸਿੱਟਣ ਦੇ ਲਈ ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਮਿਲੀਅਨਸ ਆਫ ਡਾਲਰ ਖਰਚ ਕਰ ਰਹੇ ਸੀ, ਪਰ ਦੂਸਰੇ ਪਾਸੇ ਚਾਈਨਾ ਵਾਲਿਆਂ ਨੇ ਭਾਰਤ ਦਾ ਬਹੁਤ ਵੱਡਾ ਹਿੱਸਾ ਜਿਹੜਾ ਆ ਉਹ ਆਪਣੇ ਕਬਜ਼ੇ 'ਚ ਲੈ ਰਿਹਾ ਹੈਗਾ।
ਜੀ। ਹੂੰ ਮੱਲਿਆ ਜੀ।
ਕਹਿੰਦੇ ਵੀ China makes another move to assert territorial claim, creates new county with large part of India's Aksai Chin.
ਜੀ।
India ਦੇ ਬਹੁਤ ਵੱਡੇ ਏਰੀਏ ਦਾ ਦੋ ਨਵੀਆਂ ਉਹ ਕਾਉਂਟੀਜ਼ ਜਿਹੜੀਆਂ ਬਣਾ ਰਹੇ ਆ ਜੋ ਚਾਈਨਾ ਦੇ ਅੰਡਰ ਹੋਊਗਾ। ਜੇ ਮੈਂ ਤੁਹਾਨੂੰ ਏਰੀਆ ਦੱਸਾਂ ਤੇ ਤੁਸੀਂ ਬਹੁਤ ਹੈਰਾਨ ਹੋ ਜਾਓਗੇ। ਕਹਿੰਦੇ ਵੀ ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ ਜੋ ਇੰਡੀਆ ਦਾ ਏਰੀਆ ਚਾਈਨਾ ਵਾਲੇ ਇਲੀਗਲੀ ਆਕੂਪਾਈ ਕਰ ਰਹੇ ਆ ਤੇ ਉਹ ਆਪਣੇ ਮੁਲਕ 'ਚ ਐਡ ਕਰਨ ਜਾ ਰਹੇ ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ, ਅਠੱਤੀ ਹਜ਼ਾਰ ਇੱਕ ਪਾਸੇ ਨੂੰ ਲਾ ਲਓ ਕਿਲੋਮੀਟਰ ਤੇ ਅਠੱਤੀ ਹਜ਼ਾਰ ਦੂਜੇ ਪਾਸੇ ਨੂੰ।
ਹੂੰ ਜੀ। ਹੂੰ ਜੀ। ਹੂੰ
ਚਾਈਨਾ ਨੇ ਦੋ ਨਵੀਆਂ ਕਾਉਂਟੀਜ਼ ਜਿਹੜੀਆਂ ਆ ਉਹ ਇਸ ਅਕਸਾਈ ਚਿੰਨ ਵਾਲਾ ਜੋ ਇਲੀਗਲੀ ਆਕੂਪਾਈ ਉਹਨੀ ਏਰੀਆ ਕੀਤਾ ਗਿਆ ਆ ਉਹ ਉਹ ਅਨਾਉਂਸ ਕਰਨ ਜਾ ਰਹੇ ਹੈਗੇ ਆ। ਇਹ ਉਦੋਂ ਹੋਇਆ ਜਦੋਂ ਜਿਹੜਾ ਇੰਡੀਆ ਦਾ ਆਪਣੇ ਆਪ ਨੂੰ ਬਹੁਤ ਸਟਰੋਂਗ ਮੈਨ ਜੋ ਸਮਝਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਤੇ ਚਾਈਨੀਜ਼ ਫੋਰਨ ਮਿਨਿਸਟਰ ਵੈਂਗ ਜੀ, ਉਹਨਾਂ ਦੀ ਜਦੋਂ ਦਸੰਬਰ ਅਠਾਰਾਂ ਨੂੰ ਮੀਟਿੰਗ ਹੋਈ ਤੇ ਉਹ ਤੋਂ ਦਸਾਂ ਦਿਨਾਂ ਬਾਅਦ ਇਹ ਜਿਹੜੀ ਰਿਪੋਰਟ ਆ ਗਈ ਕਿ ਚਾਈਨਾ ਵਾਲੇ ਤਾਂ ਜੋ ਆਹ ਕੁਝ ਕਰ ਰਹੇ ਹੈਗੇ ਆ।
ਜੀ ਪੰਜਾਂ ਇੰਚ ਦੀ ਸੀਨੇ ਵਾਲਾ, ਹਾਂਜੀ। ਹੂੰ
ਚਾਈਨੀਜ਼ ਪੀਪਲ ਲਿਬਰੇਸ਼ਨ ਆਰਮੀ ਜੋ ਲਾਈਨ ਆਫ ਕੰਟਰੋਲ ਆ ਉਸ ਏਰੀਏ ਦੇ ਅੰਦਰ ਬਹੁਤ ਅੰਦਰ ਤੱਕ ਜਿਹੜੀ ਆ ਉਹ ਆ ਚੁੱਕੀ ਹੈਗੀ ਆ।
ਜੀ।
ਹਾਲਾਂਕਿ ਜੋ ਇੰਡੀਆ ਵਾਲੇ ਆ ਉਹ ਬਾਰ-ਬਾਰ ਨੈਗੋਸ਼ੀਏਸ਼ਨ ਕਰ ਰਹੇ ਆ। ਕੱਲਾ ਚਾਈਨਾ ਨਹੀਂ, ਕਹਿੰਦੇ ਪਈ ਪਾਕਿਸਤਾਨ ਦਾ ਵੀ ਚਾਈਨਾ ਵਾਲਿਆਂ ਨੇ ਇਕਵੰਜਾ ਸੌ ਅੱਸੀ ਸਕੁਅਰ ਕਿਲੋਮੀਟਰ ਆਫ ਏਰੀਆ ਜਿਹੜਾ ਆ ਉਹਨਾਂ ਦਾ ਸੈਕਸਗੈਮ ਵੈਲੀ ਜੋ ਆ ਉਹ ਉੱਨੀ ਸੌ ਤਰੇਹਠ ਤੋਂ ਆਪਣੇ ਕਬਜ਼ੇ 'ਚ ਰੱਖਿਆ ਹੋਇਆ ਹੈਗਾ ਆ।
ਹੂੰ ਹੂੰ
ਅਰੁਣਾਚਲ ਪ੍ਰਦੇਸ਼ ਦੇ ਵਿੱਚ ਨੱਬੇ ਹਜ਼ਾਰ ਸਕੁਅਰ ਕਿਲੋਮੀਟਰ ਦਾ ਜਿਹੜਾ ਏਰੀਆ ਆ ਉਹ ਚਾਈਨਾ ਵਾਲੇ ਇਹ ਕਹਿੰਦੇ ਵੀ ਸਾਡਾ ਪਾਰਟ ਹੈਗਾ ਆ ਤੇ ਇਸ ਨੂੰ ਉਹ ਜ਼ੈਂਗਨੈਨ ਜਾਂ ਸਾਊਥ ਤਿੱਬਤ ਕਰਕੇ ਕਹਿ ਰਹੇ ਹੈਗੇ ਆ।
ਹੂੰ
ਇਸੇ ਤਰ੍ਹਾਂ ਬੀਜਿੰਗ ਜੋ ਆ ਚਾਈਨਾ, ਉਹ ਦੋ ਹਜ਼ਾਰ ਸਕੁਅਰ ਕਿਲੋਮੀਟਰ ਦਾ ਏਰੀਆ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਸਟੇਟ ਆਫ ਇੰਡੀਆ ਉਹਦਾ ਆਪਣੇ ਜਿਹੜਾ ਕਬਜ਼ੇ 'ਚ ਲੈਣ ਨੂੰ ਫਿਰਦੇ ਆ। ਉਹ ਕਹਿੰਦੇ ਉਹ ਕਲੇਮ ਕਰ ਰਹੇ ਆ ਵੀ ਇਹ ਸਾਡਾ ਏਰੀਆ ਹੈਗਾ।
ਹੂੰ
ਸੋ ਚਾਈਨਾ ਵਾਲੇ ਬਹੁਤ ਵੱਡਾ ਏਰੀਆ ਇੰਡੀਆ ਦਾ ਦੱਬੀ ਬੈਠੇ ਆ, ਜਾਂ ਉਹ ਕਹਿੰਦੇ ਆ ਵੀ ਅਸੀਂ ਦੱਬ ਲਵਾਂਗੇ ਉਸ ਟਾਈਮ ਤੇ ਜਿਸ ਟਾਈਮ ਇੰਡੀਆ ਵਾਲੇ ਇਹ ਸੋਚਦੇ ਆ ਵੀ ਅਸੀਂ ਖਰੇ ਅਮਰੀਕਾ ਵਾਂਗ ਸੁਪਰ ਪਾਵਰ ਬਣਨ ਜਾ ਰਹੇ ਆ ਤੇ ਅਸੀਂ ਮਾਲਦੀਵਜ਼ ਦੀ ਜਿਹੜੀ ਸਰਕਾਰ ਆ ਉਹ ਸਿੱਟ ਦੇਣੀ ਹੈਗੀ।
ਹੂੰ ਸਿੱਟ ਦੇਣੀ, ਬਿਲਕੁਲ ਜੀ।
ਜੀ, ਇੱਕ ਪਾਸੇ ਤਾਂ ਇੰਡੀਆ ਵਾਲੇ ਮਾਲਦੀਵਜ਼ ਦੀ ਜਿਹੜੀ ਸਰਕਾਰ ਆ ਉਹਨੂੰ ਸਿੱਟਣ ਦੇ ਲਈ ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਮਿਲੀਅਨਸ ਆਫ ਡਾਲਰ ਖਰਚ ਕਰ ਰਹੇ ਸੀ, ਪਰ ਦੂਸਰੇ ਪਾਸੇ ਚਾਈਨਾ ਵਾਲਿਆਂ ਨੇ ਭਾਰਤ ਦਾ ਬਹੁਤ ਵੱਡਾ ਹਿੱਸਾ ਜਿਹੜਾ ਆ ਉਹ ਆਪਣੇ ਕਬਜ਼ੇ 'ਚ ਲੈ ਰਿਹਾ ਹੈਗਾ।
ਜੀ। ਹੂੰ ਮੱਲਿਆ ਹੋਇਆ ਜੀ।
ਕਹਿੰਦੇ ਵੀ China makes another move to assert territorial claim, creates new county with large part of India's Aksai Chin.
ਜੀ।
India ਦੇ ਬਹੁਤ ਵੱਡੇ ਏਰੀਏ ਦਾ ਦੋ ਨਵੀਆਂ ਉਹ ਕਾਉਂਟੀਜ਼ ਜਿਹੜੀਆਂ ਬਣਾ ਰਹੇ ਆ ਜੋ ਚਾਈਨਾ ਦੇ ਅੰਡਰ ਹੋਊਗਾ। ਜੇ ਮੈਂ ਤੁਹਾਨੂੰ ਏਰੀਆ ਦੱਸਾਂ ਤੇ ਤੁਸੀਂ ਬਹੁਤ ਹੈਰਾਨ ਹੋ ਜਾਓਗੇ। ਕਹਿੰਦੇ ਵੀ ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ ਜੋ ਇੰਡੀਆ ਦਾ ਏਰੀਆ ਚਾਈਨਾ ਵਾਲੇ ਇਲੀਗਲੀ ਆਕੂਪਾਈ ਕਰ ਰਹੇ ਆ ਤੇ ਉਹ ਆਪਣੇ ਮੁਲਕ 'ਚ ਐਡ ਕਰਨ ਜਾ ਰਹੇ ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ, ਅਠੱਤੀ ਹਜ਼ਾਰ ਇੱਕ ਪਾਸੇ ਨੂੰ ਲਾ ਲਓ ਕਿਲੋਮੀਟਰ ਤੇ ਅਠੱਤੀ ਹਜ਼ਾਰ ਦੂਜੇ ਪਾਸੇ ਨੂੰ।
ਹੂੰ ਜੀ। ਹੂੰ ਜੀ। ਹੂੰ
ਚਾਈਨਾ ਨੇ ਦੋ ਨਵੀਆਂ ਕਾਉਂਟੀਜ਼ ਜਿਹੜੀਆਂ ਆ ਉਹ ਇਸ ਅਕਸਾਈ ਚਿਨ ਵਾਲਾ ਜੋ ਇਲੀਗਲੀ ਆਕੂਪਾਈ ਉਹਨੀ ਏਰੀਆ ਕੀਤਾ ਗਿਆ ਆ, ਉਹ ਉਹ ਅਨਾਉਂਸ ਕਰਨ ਜਾ ਰਹੇ ਹੈਗੇ ਆ। ਇਹ ਉਦੋਂ ਹੋਇਆ ਜਦੋਂ ਜਿਹੜਾ ਇੰਡੀਆ ਦਾ ਆਪਣੇ ਆਪ ਨੂੰ ਬਹੁਤ ਸਟਰੋਂਗ ਮੈਨ ਜੋ ਸਮਝਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਤੇ ਚਾਈਨੀਜ਼ ਫੋਰਨ ਮਿਨਿਸਟਰ ਵੈਂਗ ਜੀ, ਉਹਨਾਂ ਦੀ ਜਦੋਂ ਦਸੰਬਰ ਅਠਾਰਾਂ ਨੂੰ ਮੀਟਿੰਗ ਹੋਈ ਤੇ ਉਹ ਤੋਂ ਦਸਾਂ ਦਿਨਾਂ ਬਾਅਦ ਇਹ ਜਿਹੜੀ ਰਿਪੋਰਟ ਆ ਗਈ ਕਿ ਚਾਈਨਾ ਵਾਲੇ ਤਾਂ ਜੋ ਆਹ ਕੁਝ ਕਰ ਰਹੇ ਹੈਗੇ ਆ।
ਜੀ ਪੰਜਾਂ ਇੰਚ ਦੀ ਸੀਨੇ ਵਾਲਾ, ਹਾਂਜੀ। ਹੂੰ
ਚਾਈਨੀਜ਼ ਪੀਪਲ ਲਿਬਰੇਸ਼ਨ ਆਰਮੀ ਜੋ ਲਾਈਨ ਆਫ ਕੰਟਰੋਲ ਆ ਉਸ ਏਰੀਏ ਦੇ ਅੰਦਰ ਬਹੁਤ ਅੰਦਰ ਤੱਕ ਜਿਹੜੀ ਆ ਉਹ ਆ ਚੁੱਕੀ ਹੈਗੀ ਆ।
ਜੀ।
ਹਾਲਾਂਕਿ ਜੋ ਇੰਡੀਆ ਵਾਲੇ ਆ ਉਹ ਬਾਰ-ਬਾਰ ਨੈਗੋਸ਼ੀਏਸ਼ਨ ਕਰ ਰਹੇ ਆ। ਕੱਲਾ ਚਾਈਨਾ ਨਹੀਂ, ਕਹਿੰਦੇ ਪਈ ਪਾਕਿਸਤਾਨ ਦਾ ਵੀ ਚਾਈਨਾ ਵਾਲਿਆਂ ਨੇ ਇਕਵੰਜਾ ਸੌ ਅੱਸੀ ਸਕੁਅਰ ਕਿਲੋਮੀਟਰ ਆਫ ਏਰੀਆ ਜਿਹੜਾ ਆ ਉਹਨਾਂ ਦਾ ਸ਼ਕਸਗਾਮ ਵੈਲੀ ਜੋ ਆ ਉਹ ਉੱਨੀ ਸੌ ਤਰੇਹਠ ਤੋਂ ਆਪਣੇ ਕਬਜ਼ੇ 'ਚ ਰੱਖਿਆ ਹੋਇਆ ਹੈਗਾ ਆ।
ਹੂੰ ਹੂੰ
ਅਰੁਣਾਚਲ ਪ੍ਰਦੇਸ਼ ਦੇ ਵਿੱਚ ਨੱਬੇ ਹਜ਼ਾਰ ਸਕੁਅਰ ਕਿਲੋਮੀਟਰ ਦਾ ਜਿਹੜਾ ਏਰੀਆ ਆ ਉਹ ਚਾਈਨਾ ਵਾਲੇ ਇਹ ਕਹਿੰਦੇ ਵੀ ਸਾਡਾ ਪਾਰਟ ਹੈਗਾ ਆ ਤੇ ਇਸ ਨੂੰ ਉਹ ਜ਼ਿੰਗਨੈਨ ਜਾਂ ਸਾਊਥ ਤਿੱਬਤ ਕਰਕੇ ਕਹਿ ਰਹੇ ਹੈਗੇ ਆ।
ਹੂੰ
ਇਸੇ ਤਰ੍ਹਾਂ ਬੀਜਿੰਗ ਜੋ ਆ ਚਾਈਨਾ, ਉਹ ਦੋ ਹਜ਼ਾਰ ਸਕੁਅਰ ਕਿਲੋਮੀਟਰ ਦਾ ਏਰੀਆ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਸਟੇਟ ਆਫ ਇੰਡੀਆ ਉਹਦਾ ਆਪਣੇ ਜਿਹੜਾ ਕਬਜ਼ੇ 'ਚ ਲੈਣ ਨੂੰ ਫਿਰਦੇ ਆ। ਉਹ ਕਹਿੰਦੇ ਉਹ ਕਲੇਮ ਕਰ ਰਹੇ ਆ ਵੀ ਇਹ ਸਾਡਾ ਏਰੀਆ ਹੈਗਾ।
ਹੂੰ
ਸੋ ਚਾਈਨਾ ਵਾਲੇ ਬਹੁਤ ਵੱਡਾ ਏਰੀਆ ਇੰਡੀਆ ਦਾ ਦੱਬੀ ਬੈਠੇ ਆ, ਜਾਂ ਉਹ ਕਹਿੰਦੇ ਆ ਵੀ ਅਸੀਂ ਦੱਬ ਲਵਾਂਗੇ ਉਸ ਟਾਈਮ ਤੇ ਜਿਸ ਟਾਈਮ ਇੰਡੀਆ ਵਾਲੇ ਇਹ ਸੋਚਦੇ ਆ ਵੀ ਅਸੀਂ ਖਰੇ ਅਮਰੀਕਾ ਵਾਂਗ ਸੁਪਰ ਪਾਵਰ ਬਣਨ ਜਾ ਰਹੇ ਆ ਤੇ ਅਸੀਂ ਮਾਲਦੀਵਜ਼ ਦੀ ਜਿਹੜੀ ਸਰਕਾਰ ਆ ਉਹ ਸਿੱਟ ਦੇਣੀ ਹੈਗੀ।
ਹੂੰ ਸਿੱਟ ਦੇਣੀ, ਬਿਲਕੁਲ ਜੀ।